ਮੁਕੇਰੀਆਂ ਵਿੱਚ ਅਸਵੇਰੇ ਹੁਸ਼ਿਆਰਪੁਰ ਦੇ ਸੀਆਈ ਸਟਾਫ ਦੀ ਟੀਮ ਤੇ ਫਾਇਰਿੰਗ ਹੋ ਗਈ ਸੀ ਜਿਸ ਵਿੱਚ ਇੱਕ ਪੁਲਿਸ ਮੁਲਾਜ਼ਮ ਸ਼ਹੀਦ ਹੋ ਗਿਆ ਸੀ ਹੁਣ ਪੁਲਿਸ ਨੇ ਫਾਇਰਿੰਗ ਕਰਨ ਵਾਲੇ ਮੁਲਜ਼ਮ ਦੀ ਪਛਾਣ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ ਜਿਸ ਵਿੱਚ ਪੁਲਿਸ ਵੱਲੋਂ ਫਾਇਰਿੰਗ ਕਰਨ ਵਾਲੇ ਮੁਲਜ਼ਮ ਤੇ 25000 ਰੁਪਏ ਦਾ ਇਨਾਮ ਰੱਖਿਆ ਗਿਆ ਹੈ ਮੁਕੇਰੀਆਂ ਪੁਲਿਸ ਨੇ ਅਪੀਲ ਕੀਤੀ ਹੈ ਕਿ ਜੇਕਰ ਤੁਹਾਨੂੰ ਕਿਤੇ ਵੀ ਇਹ ਵਿਅਕਤੀ ਦਿਖਾਈ ਦਿੰਦਾ ਹੈ ਤਾਂ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ ਤੁਹਾਡੀ ਪਛਾਣ ਨੂੰ ਗੁਪਤ ਰੱਖਿਆ ਜਾਵੇਗਾ ਪੁਲਿਸ ਤੇ ਫਾਇਰਿੰਗ ਕਰਨ ਵਾਲੇ ਦਾ ਪੂਰਾ ਨਾਮ ਸੁਖਵਿੰਦਰ ਸਿੰਘ ਰਾਣਾ ਹੈ ਅਤੇ ਜਿਸ ਦਾ ਕੱਦ 6 ਫੁੱਟ ਦੇ ਕਰੀਬ ਹੈ ਤੇ ਉਮਰ 24 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਦੱਸਦੀ ਹੈ ਕਿ ਸਵੇਰੇ ਮਕੇਰੀਆਂ ਦੇ ਪਿੰਡ ਮਹਿਤਪੁਰ ਵਿੱਚ ਪੁਲਿਸ ਨੂੰ ਨਜਾਇਜ਼ ਅਸਲੇ ਦੀ ਖਬਰ ਮਿਲੀ ਸੀ ਜਦੋਂ ਹੁਸ਼ਿਆਰਪੁਰ ਦੀ ਸੀਆਈ ਸਟਾਫ ਦੀ ਟੀਮ ਰੇਡ ਕਰਨ ਪਹੁੰਚਦੀ ਹੈ ਤਾਂ ਸੁਖਵਿੰਦਰ ਸਿੰਘ ਰਾਣਾ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਉਸ ਵੱਲੋਂ ਤਿੰਨ ਫਾਇਰ ਕੀਤੇ ਗਏ ਸਨ ਜਿਸ ਵਿੱਚ ਇੱਕ ਪੁਲਿਸ ਮੁਲਾਜ਼ਮ ਨੂੰ ਮਾਮੂਲੀ ਝੋਟਾ ਲੱਗਦੀਆਂ ਹਨ ਅਤੇ ਦੂਜਾ ਮੁਲਾਜ਼ਮ ਸ਼ਹੀਦ ਹੋ ਗਿਆ ਸੀ ਚੀਧ ਹੋਇਆ ਨੌਜਵਾਨ ਅਮਰਿਤਪਾਲ ਸਿੰਘ ਹੁਸ਼ਿਆਰਪੁਰ ਦੇ ਗਲਦੀਬਾਦ ਦੇ ਪਿੰਡ ਜੋਡੋਰ ਦਾ ਰਹਿਣ ਵਾਲਾ ਸੀ ਉੱਥੇ ਹੀ ਪੁਲਿਸ ਵੱਲੋਂ ਹੁਣ ਮਹਿਤਪੁਰ ਅਤੇ ਇਸ ਦੇ ਆਸ-ਪਾਸ ਦੇ ਪਿੰਡਾਂ ਵਿੱਚ ਅਪਰਾਧੀ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਥਾਂ-ਥਾਂ ਤੇ ਨਾਕੇ ਲਾਏ ਜਾ ਰਹੇ ਹਨ ਅਤੇ ਪੁਲਿਸ ਵੱਲੋਂ ਬਾਰ-ਬਾਰ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਤਸਵੀਰ ਵਿੱਚ ਦਿਖ ਰਿਹਾ ਵਿਅਕਤੀ ਤੁਹਾਨੂੰ ਕਿਤੇ ਵੀ ਦਿਖਾਈ ਦਿੰਦਾ ਹੈ ਜਾਂ ਇਸ ਬਾਰੇ ਕੋਈ ਵੀ ਤੁਹਾਡੇ ਕੋਲ ਜਾਣਕਾਰੀ ਹੈ ਤਾਂ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ ਦੱਸਣ ਵਾਲੇ ਦੀ ਪਛਾਣ ਗੁਪਤ ਰੱਖੀ ਜਾਵੇਗੀ ਤੇ ਉਸ ਨੂੰ 25000 ਰੁਪਏ ਦਾ ਇਨਾਮ ਦਿੱਤਾ ਜਾਵੇਗਾ ਦੁਵਾਰਾ ਦੱਸ ਦਈਏ ਕਿ ਇਸ ਵੀਰੇ ਮੁਕੇਰੀਆਂ ਵਿੱਚ ਅਸਵੇਰੇ ਹੁਸ਼ਿਆਰਪੁਰ ਦੇ ਸੀਆਈ ਸਟਾਫ ਦੀ ਟੀਮ ਤੇ ਫਾਇਰਿੰਗ ਹੋ ਗਈ ਸੀ ਜਿਸ ਵਿੱਚ ਇੱਕ ਪੁਲਿਸ ਮੁਲਾਜ਼ਮ ਸ਼ਹੀਦ ਹੋ ਗਿਆ ਸੀ ਹੁਣ ਪੁਲਿਸ ਨੇ ਫਾਇਰਿੰਗ ਕਰਨ ਵਾਲੇ ਮੁਲਜ਼ਮ ਦੀ ਪਛਾਣ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ ਜਿਸ ਵਿੱਚ ਪੁਲਿਸ ਵੱਲੋਂ ਫਾਇਰਿੰਗ ਕਰਨ ਵਾਲੇ ਮੁਲਜ਼ਮ ਤੇ 25000 ਰੁਪਏ ਦਾ ਇਨਾਮ ਰੱਖਿਆ ਗਿਆ ਹੈ ਮੁਕੇਰੀਆਂ ਪੁਲਿਸ ਨੇ ਅਪੀਲ ਕੀਤੀ ਹੈ ਕਿ ਜੇਕਰ ਤੁਹਾਨੂੰ ਕਿਤੇ ਵੀ ਇਹ ਵਿਅਕਤੀ ਦਿਖਾਈ ਦਿੰਦਾ ਹੈ ਤਾਂ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ ਤੁਹਾਡੀ ਪਛਾਣ ਨੂੰ ਗੁਪਤ ਰੱਖਿਆ ਜਾਵੇਗਾ ਪੁਲਿਸ ਤੇ ਫਾਇਰਿੰਗ ਕਰਨ ਵਾਲੇ ਦਾ ਪੂਰਾ ਨਾਮ ਸੁਖਵਿੰਦਰ ਸਿੰਘ ਰਾਣਾ ਹੈ ਅਤੇ ਜਿਸ ਦਾ ਕੱਦ 6 ਫੁੱਟ ਦੇ ਕਰੀਬ ਹੈ ਤੇ ਉਮਰ 24 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਦੱਸ ਦਈਏ ਕਿ ਅਸਵੇਰੇ ਮੁਕੇਰੀਆਂ ਦੇ ਪਿੰਡ ਮਹਿਤਪੁਰ ਵਿੱਚ ਪੁਲਿਸ ਨੂੰ ਨਜਾਇਜ਼ ਹਥਿਆਰ ਦੀ ਖਬਰ ਮਿਲੀ ਸੀ ਜਦੋਂ ਹੁਸ਼ਿਆਰਪੁਰ ਦੀ ਸੀਆਈ ਸਟਾਫ ਦੀ ਟੀਮ ਰੇਡ ਕਰਨ ਪਹੁੰਚਦੀ ਹੈ ਤਾਂ ਸੁਖਵਿੰਦਰ ਸਿੰਘ ਰਾਣਾ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਉਸ ਵੱਲੋਂ ਤਿੰਨ ਫਾਇਰ ਕੀਤੇ ਗਏ ਸਨ ਜਿਸ ਵਿੱਚ ਇੱਕ ਪੁਲਿਸ ਮੁਲਾਜ਼ਮ ਨੂੰ ਮਾਮੂਲੀ ਝੋਟਾ ਲੱਗਦੀਆਂ ਹਨ ਅਤੇ ਦੂਜਾ ਮੁਲਾਜ਼ਮ ਸ਼ਹੀਦ ਹੋ ਗਿਆ ਸੀ ਸ਼ੀਧ ਹੋਇਆ ਨੌਜਵਾਨ ਅਮਰਿਤਪਾਲ ਸਿੰਘ ਹੁਸ਼ਿਆਰਪੁਰ ਦੇ ਗਲਦੀਵਾਦ ਦੇ ਪਿੰਡ ਜੋ ਡੋਰ ਦਾ ਰਹਿਣ ਵਾਲਾ ਸੀ ਉੱਥੇ ਹੀ ਪੁਲਿਸ ਵੱਲੋਂ ਹੁਣ ਮਹਿਤਪੁਰ ਅਤੇ ਇਸ ਦੇ ਆਸ-ਪਾਸ ਦੇ ਪਿੰਡਾਂ ਵਿੱਚ ਅਪਰਾਧੀ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਥਾਂ-ਥਾਂ ਤੇ ਨਾਕੇ ਲਾਏ ਜਾ ਰਹੇ ਹਨ ਅਤੇ ਪੁਲਿਸ ਵੱਲੋਂ ਬਾਰ-ਬਾਰ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਤਸਵੀਰ ਵਿੱਚ ਦਿਖ ਰਿਹਾ ਵਿਅਕਤੀ ਤੁਹਾਨੂੰ ਕਿਤੇ ਵੀ ਦਿਖਾਈ ਦਿੰਦਾ ਹੈ ਜਾਂ ਇਸ ਬਾਰੇ ਕੋਈ ਵੀ ਤੁਹਾਡੇ ਕੋਲ ਜਾਣਕਾਰੀ ਹੈ ਤਾਂ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ ਦੱਸਣ ਵਾਲੇ ਦੀ ਪਛਾਣ ਗੁਪਤ ਰੱਖੀ ਜਾਵੇਗੀ ਤੇ ਉਸ ਨੂੰ 25000 ਰੁਪਏ ਦਾ ਇਨਾਮ ਦਿੱਤਾ ਜਾਵੇਗਾ ਦੁਬਾਰਾ ਦੱਸ ਦਈਏ ਕਿ ਇਸ ਵੀਰੇ ਅਜੀ ਤੇ ਬੜਾ ਇੱਕ અનਫੋਰਚੂਨੇਟ ਇਨਸੀਡੈਂਟ ਅੱਜ ਹੋਇਆ ਹੈਗਾ ਜਿਹਦੇ ਵਿੱਚ ਸਾਡੀ ਸੀਆਈਏ ਦੀ ਪੁਲਿਸ ਪਾਰਟੀ ਇੱਕ ਸਿਕਰਟ ਇਨਫੋਰਮੇਸ਼ਨ ਤੇ ਜਿਹਦੇ ਵਿੱਚ ਇੱਕ ਸੁਖਿੰਦਰ ਰਾਣਾ ਕੋਲੇ ਇਲੀਗਲ ਵੈਪਨ ਹੋਣ ਦੀ ਇਨਫਰਮੇਸ਼ਨ ਸੀ ਉਹਦਾ ਪਹਿਲਾਂ ਵੀ ਇੱਕ ਕ੍ਰਿਮੀਨਲ ਰਿਕਾਰਡ ਹੈਗਾ ਤੇ ਉਹ ਕੁਝ ਦਿਨਾਂ ਪਹਿਲਾਂ ਹੀ ਪਹਿਲਾਂ ਉਟਾਇਆ ਸੀ ਤੇ ਉਹਨੂੰ ਅਪ੍ਰੀਹੈਂਡ ਕਰਨ ਵਾਸਤੇ ਤੇ ਫਰਦਰ ਕਾਨੂੰਨੀ ਕਾਰਵਾਈ ਕਰਨ ਵਾਸਤੇ ਸੁਖਿੰਦਰ ਰਾਣਾ ਨੂੰ ਫੜਨ ਵਾਸਤੇ ਸਾਡੀ ਟੀਮ ਆਈ ਸੀਗੀ ਤੇ ਜਦੋਂ ਸਾਡੀ ਟੀਮ ਉਹਨੂੰ ਫਰਨ ਲਗੀ ਹੈਗੀ ਤੇ ਉਹਨੇ ਜਿਹੜਾ ਹੈਗਾ ਆਪਣਾ ਇਲੀਗਲ ਵੈਪਨ ਯੂਜ਼ ਕਰਦੇ ਫਿਰ ਸਾਡੀ ਟੀਮ ਤੇ ਫਾਇਰ ਕੀਤਾ ਤੇ ਇਸ ਫਾਇਰਿੰਗ ਤੇ ਜਿਹੜਾ ਹੈਗਾ ਸਾਡਾ ਇੱਕ ਮੁਲਾਜ਼ਮ ਜਿਹੜਾ ਕਾਂਸਟੇਬਲ ਅਮਿਤਪਾਲ ਹੈਗਾ ਉਹਨੂੰ ਸੀਰੀਅਸ ਬੁਲੇਟ ਇੰਜਰੀ ਹੋਈ ਤੇ ਉਸ ਤੋਂ ਬਾਅਦ ਉਹਨੇ ਦੂਜੇ ਮੁਲਾਜ਼ਮ ਤੇ ਫਾਇਰ ਕੀਤਾ ਲੱਕੀਲੀ ਉਹ ਬਚ ਗਿਆ ਉਸ ਇਸ ਤੇ ਉਹਨੂੰ ਕੋਈ ਇੰਜਰੀ ਨਹੀਂ ਹੋਈ ਲੈਟਰ ਆਨ ਜਦੋਂ ਹਮ ਮਲਾਜ਼ਮ ਨੂੰ ਅਸੀਂ ਹਸਪੀਟਲ ਲੈ ਕੇ ਗਏ ਤੇ ਬਾਅਦ ਚ ਇਲਾਜ ਦੌਰਾਨ ਜਿਹੜਾ ਹੈਗਾ ਉਹ ਕਾਫੀ ਕ੍ਰਿਟੀਕਲ ਕੰਡੀਸ਼ਨ ਹੋਣ ਕਰਕੇ ਜਿਹੜਾ ਹੈਗਾ ਉਹ ਸ਼ਹੀਦ ਹੋ ਗਿਆ ਸਾਡਾ ਮਲਾਜ਼ਮ ਅਮਰਿਤਪਾਲ ਤੇ ਫਰਦਰ ਜਿਹੜਾ ਹੈਗਾ ਅਸੀਂ ਹੁਣ ਇਸ ਨੂੰ ਇਸ ਨੂੰ ਐਫ ਆਈ ਆਰ ਵੀ ਦਰਜ ਕੀਤਾ ਜਾ ਰਿਹਾ ਹੈਗਾ ਤੇ ਜਿਹੜਾ ਕ੍ਰਿਮੀਨਲ ਹੈਗਾ ਉਹਨੂੰ ਫੜਨ ਦੀ ਭਾਰ ਵੀ ਪੁਲਿਸ ਨੂੰ ਜਰੂਰੀ ਸਰਵੋਤਮ ਕ੍ਰਿਮੀਨਲ ਰਿਕਾਰਡ ਚੈੱਕ ਕਰੀਏ ਗੈਂਗਸਟਰ ਕਿਸਮ ਦਾ ਹੈ ਜਾਂ ਉਹਦੇ ਅਸਕਰ ਅਸਲੀਆਂ ਦੀ ਤਸਕਰੀ ਕਰਦਾ ਹੈ ਕਿਸ ਤਰ੍ਹਾਂ ਦਾ ਦੋ এজ ਆਫ ਨਾ ਉਹ ਜਿਹੜਾ ਹੈ ਸਾਡੇ ਕੋਲ ਰਿਕਾਰਡ ਆਇਆ ਹੈਗਾ ਉਹਦੇ ਦੋ ਐਫਆਈਆਰ ਦੱਟ ਹੈਗਾ 302 307 ਐਫਆਈਆਰ ਪ੍ਰਾਇਮਰੀ ਜਿਹੜਾ ਸਾਡੇ ਕੋਲ ਰਿਕਾਰਡ ਆਇਆ ਹੈਗਾ ਬਾਕੀ ਹੋਰ ਵੀ ਰਿਕਾਰਡ ਅਸੀਂ ਪਤਾ ਕਰ ਰਹੇ ਹਾਂ ਉਹਦਾ ਤੇ ਹਾਲੇ ਤੱਕ ਜਿਹੜਾ ਹੈਗਾ ਕੋਈ ਕਿਸੇ ਪਾਰਟਿਕੂਲਰ ਗੈਂਗ ਨਾਲ ਉਹਦਾ ਐਸੋਸੀਏਸ਼ਨ ਸਾਹਮਣੇ ਨਹੀਂ ਆਇਆ ਹੈਗਾ ਉਹ ਕੱਲਾ ਹੀ ਉਸ ਟਾਈਮ ਤੇ ਮੌਕੇ ਤੇ ਸੀਗਾ ਜਦੋਂ ਆ ਕ੍ਰਾਈਮ ਕਮਿਟ ਹੋਇਆ ਹੈਗਾ ਬਾਕੀ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਤੇ ਜੋ ਵੀ ਡਿਟੇਲਸ ਸਾਹਮਣੇ ਆਏਗੀ ਤੁਹਾਡੇ ਨਾਲ ਸਾਂਝਾ ਕਰਾਂਗੇ ਹੁਣ ਤੱਕ ਕੀ ਹੋ ਨਹੀਂ ਕੀਤਾ ਹੁਣ ਤੱਕ ਕੀ ਕਰ ਬਈ ਸਾਹਮਣੇ ਆਈ ਹੈ ਜੀ ਹੁਣ ਤੱਕ ਤੁਹਾਡੇ ਕੋਲ ਜਿਹੜੀ ਇਨਵੈਸਟੀਗੇਸ਼ਨ ਦੇਖੋ ਸਾਡੇ ਮੁਲਾਜ਼ਮ ਨੇ ਜਿਹੜਾ ਬਹੁਤ ਹੀ ਬਹਾਦੂਰੀ ਨਾਲ ਜਿਹੜਾ ਹੈਗਾ ਆਪਣੀ ਡਿਊਟੀ ਨਿਭਾਈ ਤੇ ਆਪਣੀ ਡਿਊਟੀ ਕਰਦੇ ਵੇ ਜਿਹੜਾ ਹੈਗਾ ਉਹ ਸਹੀਦ ਹੋਇਆ ਹੈਗਾ ਪੰਜਾਬ ਪੁਲਿਸ ਦਾ ਜਿਹੜਾ ਇੱਕ ਬਹਾਦੂਰੀ ਦਾ ਇਤਿਹਾਸ ਹੈਗਾ ਉਹ ਜਿਹੜਾ ਹੈਗਾ ਉਸੇ ਲੜੀਚੇ ਜਿਹੜਾ ਹੈਗਾ ਬਟ ਸਾਨੂੰ ਬਹੁਤ ਦੁੱਖ ਹੈਗਾ ਬੜਾ ਅਨਫੋਰਚੂਨੇਟ ਇਨਸੀਡੈਂਟ ਹੈਗਾ ਸਾਡੇ ਪਰਿਵਾਰ ਦਾ ਮੈਂਬਰ ਹੈਗਾ ਜੀ ਦਾ ਨੁਕਸਾਨ ਸਾਨੂੰ ਹੋਇਆ ਹੈਗਾ ਤੇ ਫਰਦਰ ਜਿਹੜਾ ਹੈਗਾ ਅਸੀਂ ਉਹਦੀ ਬਹਾਲਚ ਲਗੇ ਹੋਏ ਹੈਗੇ ਤੇ ਕ੍ਰਿਮੀਨਲ ਚਾਹ ਜੋ ਮਰਜ਼ੀ ਹੋਏ ਉਹ ਕਾਨੂੰਨ ਤੋੜ ਹਜ ਨਹੀਂ ਸਕਦਾ ਡਿਲੇ ਹੋ ਸਕਦਾ ਹੈਗਾ ਜੀ ਸਰ ਇਲੀਗਲ ਮੈਂਬਰ ਤਾਂ ਹੋਣੀ ਸੀ ਇਹ ਘਰ ਦੀ ਉਹਨੇ ਫੈਮਿਲੀ ਮੈਂਬਰ ਆਬਵੀਅਸਲੀ ਹੋਵੇ ਉਹਦੇ ਕੋਲ ਤਾਂ ਕੋਈ ਲਾਇਸੈਂਸ ਹੀ ਤਾਂ ਹੈਗਾ ਨਹੀਂ ਤੇ ਉਹਨ ਨੇ ਲੀਗਲ ਵੈਪਨ ਯੂਜ਼ ਕਰਕੇ ਫਾਇਰ ਕੀਤਾ ਹੈਗਾ ਕਿ ਪੁੱਲ ਕਿੰਨੇ ਕ ਰਾਉਂਡ ਸਰ ਫੈਮਿਲੀ ਮੈਂਬਰ ਕੌਣ ਕੌਣ ਹੈ ਉਹਨਾਂ ਦੇ ਘਰ ਚ ਜੀ ਜਿਹੜੇ ਫਾਇਰ ਕੀਤੇ ਗਏ ਪ੍ਰਾਇਮਰੀ ਜਿਹੜਾ ਸਾਨੂੰ ਆਇਆ ਹੈਗਾ ਉਹ 3 ਰਾਉਂਡ ਉਹਨੇ ਫਾਇਰ ਕੀਤੇ ਤੇ ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਬਾਕੀ ਡਿਟੇਲਸ ਬਾਅਦ ਚ ਦੇਵਾਂਗੇ ਠੀਕ ਹੈ ਸੋ ਥੈਂਕ ਯੂ ਜੀ